ਤਿੰਨ ਜਾਣੇ ਮੋਟਰਸਾਈਕਲ ਤੇ ਆਏ ਅਣਪਛਾਤੇ ਜਿਹੇ, ਦਾਤ ਉਹਨਾਂ ਦੇ ਕੋਲ ਫੜੇ ਸੀ, ਆਉਂਦਿਆਂ ਨੇ ਸਾਡੇ ਉੱਤੇ ਵਾਰ ਕਰਨੇ ਚਾਲੂ ਕਰ ਦਿੱਤੇ।
ਸਿੱਧੇ ਦਾਤ ਮਾਰਨੇ ਸ਼ੁਰੂ ਕਰਦੇ?
ਸਿੱਧੇ ਦਾਤ ਮਾਰਨ ਕਰਨ। ਇਹ ਮੇਰੇ ਨਾਲ ਮੁੰਡਾ ਹਰਵੰਸ ਸੀ।
ਹਾਂਜੀ।
ਇਹ ਮੋਹਰ ਨੂੰ ਭੱਜਾ, ਮੈਂ ਪਿੱਛਾ ਨੂੰ ਭੱਜਾ। ਇਹ ਮੋਹਰ ਨੂੰ ਭੱਜ ਗਿਆ, ਉਹ ਤਿੰਨੇ ਮੈਨੂੰ ਪੈ ਗਏ ਤੇ ਇਹ ਗਾਹਾਂ ਨਿਕਲੇ, ਗਾਹਾਂ ਨਿਕਲ ਕੇ ਇਹਨੇ ਇੱਟਾਂ ਮਾਰੇ ਤਾਂ ਉਹਨੇ ਮੈਨੂੰ ਛੱਡਿਆ ਜੀ।
ਤੇ ਇਹਨਾਂ ਨੂੰ ਦਾਤ ਦੂਤ ਨਾਲ ਹਮਲਾ ਕਰ ਦਿੱਤਾ ਗਿਆ ਕਿ ਇਹ ਬਿਜਲੀ ਸਹੀ ਕਰਨ।
ਮੈਂ ਖੁਦ ਜਾ ਕੇ ਕੰਪਲੇਂਟ ਦਰਜ ਕਰਾਈ ਹੈ ਜੀ ਪੁਲਿਸ।
ਅਰੈਸਟ ਕਰਾਏ?
ਅਰੈਸਟ ਲਈ ਲਿਖ ਕੇ ਦੇ ਕੇ ਆਏ ਜੀ ਉਹਨੇ।
ਲਿਖ ਕੇ ਦੇ ਕੇ ਆਏ। ਆਇਡੈਂਟੀਫਾਈ ਹੋ ਪਾਇਆ ਕੌਣ ਆ ਬੰਦਾ?
ਆਇਡੈਂਟੀਫਾਈ ਜਿਹਨੇ ਦਾਤ ਮਾਰਿਆ ਉਹ ਨਹੀਂ ਹੋਇਆ, ਦੂਜਾ ਬੰਦਾ ਆਇਡੈਂਟੀਫਾਈ ਹੋ ਗਿਆ ਜਿਹੜਾ ਇੱਥੇ ਐਨਸੀਸੀ ਸਟਾਫ ਤੇ ਕਾਰਵਾਈ ਕਰਕੇ ਗਿਆ।
ਇਹਨਾਂ ਨਾਲ ਖੋਹ ਹੋਈ ਹੈ ਜੀ। ਇਹ ਗਏ ਨੇ ਕੰਪਲੇਂਟ ਕਰਾਉਣ ਬਸਤੀ ਚੌਂਕ, ਠੀਕ ਹੈ ਜੀ। ਪਿੱਛੋਂ ਦੀ ਮੁੰਡੇ ਆਏ ਨੇ, ਉਹਨਾਂ ਦੇ ਕੋਈ ਫਾਲਟ ਪਿਆ ਹੋਣਾ ਜੀ ਕਿ ਸਾਡੀ ਲਾਈਨ ਇੱਦਾਂ ਬੰਦ ਹੋ ਗਈ ਹੈ। ਤੇ ਅਸੀਂ ਉਹਨਾਂ ਨੂੰ ਕਿਹਾ ਬਾਅਦ ਚ ਕਿ ਜੀ ਇਹ ਲਾਈਨਮੈਨ ਸਾਹਿਬ ਨੇ, ਇਹਨਾਂ ਨਾਲ ਗੱਲ ਕਰ ਲਓ। ਤੇ ਬਕਾਇਦਾ ਉਹ ਇਹਨਾਂ ਨੂੰ ਕਹਿੰਦੇ ਪਏ ਹੈ ਕਿ ਜੀ ਤੁਹਾਡੇ ਦਾਤ ਹੀ ਮਾਰਿਆ, ਤੁਹਾਡੇ ਗੋਲੀ ਤਾਂ ਨਹੀਂ ਮਾਰਤੀ। ਹਾਂਜੀ, ਇਹ ਚੀਜ਼, ਇਹ ਉਹਨਾਂ ਦੀ ਵਰਡਿੰਗ ਹੈ।
ਸੁਣੋ, ਲੁੱਟ ਖੋਹ ਹੋ ਗਈ, ਸਾਨੂੰ ਲੈ ਕੇ ਚੱਲੋ, ਅਸੀਂ ਤੁਹਾਡੇ ਨਾਲ ਚੱਲਦੇ ਹਾਂ ਗੱਡੀ 'ਚ।
ਥਾਣੇ ਆਏ, ਰਿਪੋਰਟ ਲਿਖਾਉਣ ਆਏ ਆ।
ਥਾਣੇ ਰਿਪੋਰਟ ਲਿਖਾਈ ਨਾ, ਇੰਨਾ ਟਾਈਮ ਲੱਗਦਾ ਥਾਣੇ ਰਿਪੋਰਟ ਲਿਖਾਉਣ?
ਭਾਜੀ, ਉਹ ਬੰਦਿਆਂ ਨੂੰ ਦਫ਼ਤਰੋਂ ਬੁਲਾਉਣਾ ਪੈਣਾ, ਨਾਲ ਦੇ ਬੰਦਿਆਂ ਦਫ਼ਤਰੋਂ।
ਮੈਂ ਲੈ ਕੇ ਆਉਣਾ ਗੱਡੀ, ਮੈਂ ਤੁਹਾਨੂੰ ਖੁਦ ਲੈ ਕੇ ਜਾਣਾ, ਪਰ ਡਿਊਟੀ ਤਾਂ ਕਰੋ ਨਾ।
ਜੋ ਡਿਊਟੀ ਕਰ ਰਹੇ ਭਾਜੀ, ਸਾਨੂੰ ਮਾਰ ਕੇ ਹੋਟਲ ਲੱਗੇ ਦਾ ਉਹਨਾਂ ਗੋਲੀ ਮਾਰ ਕੇ ਲੰਮਾ ਸਾਡਾ ਖੋਹ ਕੇ ਲੈ ਗਏ।
ਤੁਹਾਡੇ ਗੋਲੀ ਤਾਂ ਨਹੀਂ ਵੱਜੀ?
ਲੈ ਗੋਲੀ ਨਹੀਂ ਵੱਜੀ, ਇਹ ਗੱਲ ਥੋੜੀ ਬਣਦੀ ਹੈ, ਗੋਲੀ ਨਹੀਂ ਵੱਜੀ ਤਾਂ।
ਕਿੱਥੇ?
ਨਹੀਂ ਭਾਜੀ, ਤੁਸੀਂ ਗੋਲੀ ਵਜਵਾ ਕੇ ਖੁਸ਼ ਹੋ?
ਅਫਸਰਾਂ ਦਾ ਪਤਾ ਕੀ ਹਾਲ ਹੈ ਜੀ? ਅਫਸਰ ਕਹਿੰਦੇ ਸਿਰਫ ਫੋਨ ਆ ਗਿਆ, ਹਲੇ ਤਾਂ ਗਰਮੀ ਸ਼ੁਰੂ ਨਹੀਂ ਹੋਈ, ਜਦੋਂ ਪੈਡੀ ਸੀਜ਼ਨ ਸ਼ੁਰੂ ਹਲੇ ਹੋਣਾ ਜੀ ਤਾਂ ਇਹ ਹਾਲ ਆ। ਕੇਬਲਾਂ ਥਾਂ ਥਾਂ ਸੜਦੀਆਂ, ਬੰਦੇ ਨਹੀਂ, ਜਈਆਂ ਕੋਲ ਸਟਾਫ ਨਹੀਂ ਹੈਗਾ, ਕੀ ਕਰਨਗੇ? ਅਸੀਂ ਕਹਿ ਕੇ ਕਿਤਾ ਗਏ ਵੀਰੇ, ਸਾਡੇ ਕੋਲ ਕਾਲੀ ਸੜਕ ਤੋਂ ਲੈ ਕੇ ਹਾਰਡਿਸਵਰਡ ਤੱਕ ਸਿਰਫ ਦੋ ਬੰਦੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਅਸੀਂ ਬਿਜਲੀ ਘਰ ਦੇ ਬਾਹਰ ਮੌਜੂਦ ਹੈਗੇ ਆ। ਬਿਜਲੀ ਘਰ ਜਿਹੜਾ ਹੈਗਾ ਵਾ, ਬਿਜਲੀ ਘਰ ਦੇ ਵਿੱਚ ਜਿਹੜੇ ਮੁਲਾਜ਼ਮ ਕੰਮ ਕਰਦੇ ਨੇ ਉਹ ਲੇਕਿਨ ਲਗਾਤਾਰ ਲੋਕਾਂ ਦੇ ਘਰਾਂ ਦੇ ਵਿੱਚ ਜਦੋਂ ਬਿਜਲੀ ਚਲੀ ਜਾਂਦੀ ਹੈ ਤਾਂ ਲਾਈਨਮੈਨ ਦਾ ਕੰਮ ਕਰਦੇ ਨੇ। ਲੇਕਿਨ ਅਗਰ ਉਹ ਲਾਈਨਮੈਨ ਦੇ ਨਾਲ ਕੁੱਟਮਾਰ ਕੀਤੀ ਜਾਵੇ, ਦਫ਼ਤਰ ਦੇ ਵਿੱਚ ਬੈਠੇ ਆਪਰੇਟਰ ਦੇ ਨਾਲ ਕੁੱਟਮਾਰ ਕੀਤੀ ਜਾਵੇ, ਦਾਤਾਂ ਨਾਲ ਹਮਲਾ ਕੀਤਾ ਜਾਵੇ ਤੇ ਆਖਿਰ ਉਹ ਬਿਜਲੀ ਮਹਿਕਮਾ ਜਾਵੇ ਕਿੱਥੇ? ਤਾਂ ਵੱਡੇ ਅਫਸਰ ਜਿਹੜੇ ਵੱਡੇ ਅਧਿਕਾਰੀ ਹੁੰਦੇ ਨੇ ਉਹ ਚੁੱਪੀ ਸਾਧ ਕੇ ਬੈਠ ਜਾਂਦੇ ਨੇ, ਕਿਉਂਕਿ ਇਹ ਤਾਂ ਪ੍ਰਾਈਵੇਟ ਨੇ, ਇਹ ਇਹਨਾਂ ਦੇ ਵਿੱਚੋਂ ਕੋਈ ਸਰਕਾਰੀ ਨੇ, ਲੇਕਿਨ ਉਹ ਵਿਚਾਰੇ ਕਰ ਕੀ ਪਾਣਗੇ। ਲੇਕਿਨ ਇਹ ਤਮਾਮ ਤਸਵੀਰ ਦਿਖਾ ਰਿਹਾ ਜਿਨ੍ਹਾਂ ਦੇ ਉੱਤੇ ਹਮਲਾ ਕੀਤਾ ਗਿਆ। ਉਹ ਸਰਦਾਰ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਵੀ ਕਰਦੇ ਆ। ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਜੋਗਿੰਦਰ ਸਿੰਘ ਜੀ।
ਜੋਗਿੰਦਰ ਜੀ, ਹੋਇਆ ਕੀ ਹੈ ਪੂਰਾ?
ਸਾਡਾ ਵਿਜੇ ਨਗਰ ਫੀਡਰ ਸੀਗਾ ਜੀ, ਕਾਕੋਵਾਲ ਤੋਂ ਚੱਲ ਰਿਹਾ ਸੀਗਾ।
ਹਾਂਜੀ।
ਅਸੀਂ ਉਹ ਵਿਜੇ ਫੀਡਰ ਜਿਹੜਾ ਬੰਦ ਹੋਇਆ ਸੀ ਉਹ ਚਲਾਉਣ ਵਾਸਤੇ ਗਏ ਆ। ਉੱਥੋਂ ਚਲਾ ਕੇ ਜਦੋਂ ਅਸੀਂ ਵਾਪਸੀ ਆ ਰਹੇ ਸੀਗੇ, ਸਾਨੂੰ ਮਗਰੋਂ ਫੋਨ ਆਇਆ ਤੇ ਉਹਨੇ ਕਿਹਾ ਵੀ ਸਾਨੂੰ ਵੀ 9 ਨੰਬਰ ਗਲੀ ਵਿਜੇ ਨਗਰ ਦੀ ਨਹੀਂ ਚੱਲੀ।
ਹਾਂਜੀ। ਹਾਂਜੀ।
ਅਸੀਂ ਬੰਦਿਆਂ ਨੂੰ ਆਪਣਿਆਂ ਨੂੰ ਫੋਨ ਤੇ ਬੁਲਾ ਰਹੇ ਸੀ ਵੀ ਕਿਹਾ ਵੀ ਆ ਜਾਓ ਸਾਡੇ ਕੋਲ, ਵੀ ਜੇ 9 ਨੰਬਰ ਗਲੀ ਚਲਾਉਣੀ ਆ, ਅਸੀਂ ਦੁਬਾਰਾ ਜਾ ਕੇ ਕਾਕੋਵਾਲ ਜਾ ਕੇ ਫੀਡਰ ਬੰਦ ਕਰਾ ਦਿੰਦੇ ਆ, ਤੁਸੀਂ ਕੰਮ ਕਰੋ।
ਜਾਨੂੰ ਮੂਹਰੋਂ ਸਾਹਮਣਿਓਂ ਤਿੰਨ ਜਾਣੇ ਮੋਟਰਸਾਈਕਲ ਤੇ ਆਏ ਅਣਪਛਾਤੇ ਜਿਹੇ, ਦਾਤ ਉਹਨਾਂ ਦੇ ਕੋਲ ਫੜੇ ਸੀ, ਆਉਂਦਿਆਂ ਨੇ ਸਾਡੇ ਉੱਤੇ ਵਾਰ ਕਰਨੇ ਚਾਲੂ ਕਰਤੇ।
ਸਿੱਧੇ ਦਾਤ ਮਾਰਨੇ ਸ਼ੁਰੂ ਕਰਤੇ?
ਸਿੱਧੇ ਦਾਤ ਮਾਰਨ ਕਰਨ। ਇਹ ਮੇਰੇ ਨਾਲ ਮੁੰਡਾ ਹਰਵੰਸ ਸੀ।
ਹਾਂਜੀ।
ਇਹ ਮੋਹਰ ਨੂੰ ਭੱਜਾ, ਮੈਂ ਪਿੱਛਾ ਨੂੰ ਭੱਜਾ, ਇਹ ਮੋਹਰ ਨੂੰ ਭੱਜ ਗਿਆ, ਉਹ ਤਿੰਨੇ ਮੈਨੂੰ ਪੈ ਗਏ ਤੇ ਇਹ ਗਾਹਾਂ ਨਿਕਲਿਆ, ਗਾਹਾਂ ਨਿਕਲ ਕੇ ਇਹਨੇ ਇੱਟਾਂ ਮਾਰਿਆ ਤਾਂ ਉਹਨੇ ਮੈਨੂੰ ਛੱਡਿਆ ਜੀ। ਇਹ ਹਾਲਾਤ ਬਹੁਤ ਜ਼ਿਆਦਾ ਭੈੜੇ ਆ ਜੀ, ਸਾਨੂੰ ਤਾਂ ਬਾਹਰ ਨਿਕਲਣਾ ਔਖਾ ਹੋਇਆ ਪਿਆ ਇੱਥੋਂ।
ਤੇ ਬਿਜਲੀ ਗੁੱਲ ਹੁੰਦੀ ਹੋ ਲੈਣ ਤਾਂ ਤੁਸੀਂ ਆਪਣੀ ਜਾਨ ਦੇਖੋ।
ਤੇ ਜਾਨ ਜੇ ਫਿਰ ਸਾਨੂੰ ਅਫਸਰ ਕਹਿੰਦੇ, ਫਿਰ ਸਾਨੂੰ ਜਾਣਾ ਪੈਂਦਾ ਉਹਨਾਂ ਦੇ ਹਾਂਜੀ।
ਤੇ ਅਫਸਰਾਂ ਨੂੰ ਨਾਲ ਭੇਜੋ ਨਾ। ਨਹੀਂ, ਅਫਸਰਾਂ ਨੂੰ ਨਾਲ ਭੇਜੋ।
ਬਸ ਇਹ
ਅਫਸਰ ਜਾਣ ਨੂੰ ਤਿਆਰ ਹੀ ਨਹੀਂ ਹੁੰਦੇ ਮਾੜੀ ਮੋਟੀ ਗੱਲ 'ਚ। ਜਦੋਂ ਫੋਨ ਆਂਦਾ, ਅਫਸਰ ਕਹਿੰਦੇ ਨੇ ਜੀ ਫੋਨ ਆਂਦੇ ਜੀ, ਜਾ ਕੇ ਉਹ ਕੰਪਲੇਂਟ ਸਭ ਤੋਂ ਪਹਿਲੀ ਕੀਤੀ ਜਾਵੇ।
ਹਾਂ।
ਅਸੀਂ ਪਹਿਲੇ ਤਾਂ ਅਰਜ਼ ਕਰਨੇ ਜ਼ਰੂਰ ਜਾਂਦੇ ਹਾਂ, ਅਸੀਂ ਕਹਿੰਦੇ ਕਿ ਸਾਨੂੰ ਗੱਡੀ ਚਾਹੀਦੀ ਹੈ, ਪਰ ਗੱਡੀ ਵੀ ਨਹੀਂ ਮਿਲਦੀ ਸਾਨੂੰ। ਕਹਿੰਦੇ ਬਾਈਕਾਂ ਤੇ ਜਾਓ ਇੰਨੀ ਦੂਰ ਦੂਰ ਕੰਪਲੇਂਟਾਂ ਕਰਨ। ਉਹ ਕੌਣ ਕਰੂਗਾ? ਕੋਈ ਨਹੀਂ ਅਫਸਰ ਸੁਣਦਾ ਜੀ ਇੰਨੀ ਗੱਲ 'ਚ। ਪਰ ਸਾਡੀ ਕੰਪਲੇਂਟ ਹੋਣੀ ਚਾਹੀਦੀ। ਸਪੈਸ਼ਲ ਬੱਗਾ ਸਾਹਿਬ ਦਾ ਫੋਨ ਆਂਦਾ ਤਾਂ ਸਭ ਤੋਂ ਪਹਿਲਾਂ ਬੱਗੇ ਸਾਹਿਬ ਦੀ ਕੰਪਲੇਂਟ ਕਰਨੀ ਚਾਹੀਦੀ ਹੈ। ਬੱਗਾ ਸਾਹਿਬ ਕੀ ਐਮਐਲਏ ਨਾ।
ਇਹ ਚਾਰ ਬੰਦੇ ਵਿੱਚੋਂ ਲੈ ਗਿਆ ਕੌਣ ਹੈ ਸ਼ਖਸ ਜਿਹੜਾ ਚਿੱਟੀ ਸ਼ਰਟ ਵਾਲਾ ਲੈ ਗਿਆ ਉਧਰ?
ਉਹ ਐਕਸ਼ਨ ਸਾਹਿਬ। ਹਾਂਜੀ।
ਐਕਸ਼ਨ ਸਾਹਿਬ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਐਕਸ਼ਨ ਹੀ ਹੋ, ਇਹਨੇ ਜਾਨ ਦੀ ਪਰਵਾਹ ਹੈਗੀ ਵੈਸੇ?
ਬਿਲਕੁਲ ਹੈਗੀ ਹੈ ਜੀ।
ਤੇ ਇਹਨਾਂ ਨੂੰ ਦਾਤ ਦੂਤ ਨਾਲ ਹਮਲਾ ਕਰ ਦਿੱਤਾ ਗਿਆ ਕਿ ਇਹ ਬਿਜਲੀ ਸਹੀ ਕਰਨ ਕਿ ਨਾ ਕਰਨ?
ਤੇ ਮੈਂ ਖੁਦ ਜਾ ਕੇ ਕੰਪਲੇਂਟ ਦਰਜ ਕਰਾਈ ਹੈ ਜੀ ਪੁਲਿਸ ਥਾਣੇ ਵਿੱਚ।
ਅਰੈਸਟ ਕਰਾਏ?
ਅਰੈਸਟ ਲਈ ਲਿਖ ਕੇ ਦੇ ਕੇ ਆਏ ਜੀ ਹੁਣੀ ਆਪਾਂ।
ਲਿਖ ਕੇ ਦੇ ਕੇ ਆਏ।
ਹਾਂਜੀ ਹਾਂ।
ਆਇਡੈਂਟੀਫਾਈ ਹੋ ਪਾਇਆ ਕੌਣ ਆ ਬੰਦਾ?
ਆਇਡੈਂਟੀਫਾਈ ਜਿਹਨੇ ਦਾਤ ਮਾਰਿਆ ਉਹ ਨਹੀਂ ਹੋਇਆ, ਦੂਜਾ ਬੰਦਾ ਆਇਡੈਂਟੀਫਾਈ ਹੋ ਗਿਆ ਜਿਹੜਾ ਇੱਥੇ ਐਨਸੀਸੀ ਸਟਾਫ ਤੇ ਕਾਰਵਾਈ ਕਰਕੇ ਗਿਆ।
ਹੂੰ ਹੂੰ
ਉਹ ਥੋੜ੍ਹੀ ਦੇਰ ਦੇ ਵਿੱਚ ਅਰੈਸਟ ਪੈ ਰਹੀ ਹੈ ਇਹਦੇ ਥਾਣੇ ਦੇ ਐਸਐਚਓ ਸਾਹਿਬ ਨੂੰ ਮਿਲ ਕੇ ਆਇਆ।
ਮੈਨੂੰ ਇੱਕ ਗੱਲ ਦੱਸੋ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਅਹੁਦੇ ਤੇ ਬੈਠੇ ਹੋ, ਇਹ ਵਿਦਆਊਟ ਅਹੁਦੇ ਤੋਂ ਬੈਠੇ ਨੇ। ਇੱਕ ਮੈਂ ਇਸ ਸਮੇਂ ਕਹੂੰਗਾ ਵਿਦਆਊਟ ਅਹੁਦੇ ਤੇ ਬੈਠੇ ਹੋਏ ਨੇ।
ਉਹ ਵੀ ਉਹਦੇ ਤੇ ਨਹੀਂ ਜੀ। ਹਾਂਜੀ,
ਅਗਰ ਅਹੁਦੇ ਤੇ ਬੰਦਾ ਬੈਠਾ ਹੁੰਦਾ ਨਾ ਤੇ ਬੰਦੇ ਦੀ ਸੁਰੱਖਿਆ ਹੁੰਦੀ, ਤੇ ਬੰਦੇ ਦੇ ਨਾਲ ਲਗਾਤਾਰ ਜਦੋਂ ਹਮਲਾ ਹੁੰਦਾ ਤਾਂ ਇਹਦੀ ਕੇਅਰ ਕੀਤੀ ਜਾਂਦੀ।
ਇਹਦੀ ਕੇਅਰ ਪੁਲਿਸ ਨੇ ਕਰਨੀ ਜੀ, ਪੁਲਿਸ ਡਿਪਾਰਟਮੈਂਟ ਦਾ ਕੰਮ ਹੈ ਇਹ।
ਤਾਂ ਪੁਲਿਸ ਡਿਪਾਰਟਮੈਂਟ ਦਾ ਹੈਗਾ, ਪੁਲਿਸ ਡਿਪਾਰਟਮੈਂਟ ਰਾਤੀ ਆਇਆ?
ਕੰਪਲੇਂਟ ਦਰਜ ਕਰਾਈ ਹੈ ਉਹਨਾਂ ਨੇ, ਪੀਸੀਆਰ ਲਗਾਈ ਹੋਈ ਹੈ ਬਾਕੀ।
ਪੀਸੀਆਰ ਦਾ ਕੰਮ ਹੁੰਦਾ ਗਸ਼ਤ ਕਰਨਾ, ਪੀਸੀਆਰ ਥੋੜੀ ਨਾ ਰਾਉਂਡ ਅਪ ਕਰੇਗੀ ਬੰਦਾ।
ਨਹੀਂ, ਰਾਉਂਡ ਅਪ ਹੀ ਕਰਨਾ ਉਹਨਾਂ ਨੇ ਹੁਣ। ਬਾਕੀ ਅਸੀਂ ਉਹ ਪੁਲਿਸ ਨੇ ਕਰਨਾ ਵੀਰ ਜੀ, ਅਸੀਂ ਰਿਟਨ ਕੰਪਲੇਂਟ ਦੇ ਸਕਦੇ ਹਾਂ।
ਰਾਉਂਡ ਅਪ ਕਰਦਾ ਆਈਓ, ਇਨਵੈਸਟੀਗੇਸ਼ਨ ਆਫੀਸਰ।
ਉਹ ਜਾ ਕੇ ਪਰਸਨਲੀ ਐਸਐਚਓ ਨੂੰ ਮੈਂ ਮਿਲ ਕੇ ਆਇਆ ਤੇ ਉਹ ਹੁਣ ਕਾਰਵਾਈ ਕਰ ਰਹੇ ਹੈ।
ਹੂੰ ਕੀ ਕਹਿੰਦੇ ਨੇ ਉਹ?
ਕਾਰਵਾਈ ਕਰ ਰਹੇ ਜੀ, ਕੀ ਕਹਿਣਾ।
ਕਿੰਨੇ ਘੰਟੇ ਦਾ ਅਲਟੀਮੇਟਮ ਦੇ ਦਿੱਤਾ ਤੁਹਾਨੂੰ? ਕਿੰਨੇ ਘੰਟੇ 'ਚ
ਹੁਣੇ ਜਾ ਰਿਹਾ ਸਟਾਫ ਉਹਨਾਂ ਦਾ, ਉੱਥੇ ਪਹੁੰਚ ਗਿਆ।
ਪਹੁੰਚ ਗਿਆ ਸਟਾਫ? ਪਹੁੰਚ ਗਿਆ।
ਹਾਂ,
ਤੇ ਲਾਈਨਮੈਨ ਦੀ ਸੁਰੱਖਿਆ ਕੀ ਹੈ ਵੈਸੇ? ਜਿਹੜੇ ਤੁਹਾਡੇ ਲਾਈਨਮੈਨ ਹੈਗੇ ਨੇ, ਉਹਨਾਂ ਦੀ ਸੁਰੱਖਿਆ ਕੀ ਹੈ? ਜਾਂ ਗੱਡੀ ਮੰਗਦੇ ਨੇ, ਟੈਂਪਰੇਚਰ ਇੰਨਾ, WHO ਨੇ ਵੀ ਕਹਿ ਦਿੱਤਾ ਵਾ ਕਿ ਇਹ 12 ਤੋਂ ਲੈ ਕੇ 3 ਵਜੇ ਤੱਕ ਜਿਹੜਾ ਹਾਈ ਟੈਂਪਰੇਚਰ ਹੈਗਾ, ਇਹਦੇ ਵਿੱਚ ਬਾਹਰ ਨਹੀਂ ਨਿਕਲਣਾ।
ਤਾਂ ਗੱਡੀ ਸੀਗੀ ਰਾਤ।
ਲਾਈਟ ਚਲੀ ਜਾਂਦੀ, ਚਲੋ ਡਾਊਨ ਹੋ ਜਾਂਦੀ ਹੈ, ਲੋਕ ਫੋਨ ਕਰਦੇ ਨੇ ਲਗਾਤਾਰ, ਕਹਿੰਦੇ ਨੇ ਕਿ ਉਸ ਵੇਲੇ ਵੀ ਸੁਰੱਖਿਆ ਕੀ ਰਹਿ ਜਾਂਦੀ ਹੈ? ਅਗਰ ਕੋਈ ਲਾਈਨਮੈਨ ਦੇ ਕੋਲ ਸੇਫਟੀ ਇੰਸਟਰੂਮੈਂਟ ਕੀ ਨੇ?
ਸੇਫਟੀ ਤਾਂ ਜੇ ਕੋਈ ਇੰਸੀਡੈਂਸ ਦੇਖੋ ਪਬਲਿਕ ਦੇ ਵਿੱਚ ਕੰਮ ਹੋ ਰਿਹਾ ਤਾਂ ਵੀ ਪਬਲਿਕ ਦੀ ਸੇਵਾ ਦੇ ਕੰਮ ਚੱਲ ਰਿਹਾ, ਠੀਕ ਹੈ ਜੀ। ਅਸੀਂ ਨਹੀਂ ਮੰਨਦੇ ਕੋਈ ਸਾਡੇ ਨਾਲ ਕੋਈ ਮਿਸਬਿਹੇਵ ਕਰੇਗਾ, ਬਟ ਜੇ ਕੋਈ ਮੌਕੇ 'ਤੇ ਮਿਸਬਿਹੇਵ ਕਰਦਾ ਹੈ ਤਾਂ ਉਹਦੇ ਲਈ ਪੁਲਿਸ ਕਾਰਵਾਈ ਕੀਤੀ ਜਾ ਸਕਦੀ ਹੈ ਮੌਕੇ 'ਤੇ।
ਸੋਚਿਆ ਤਾਂ ਨਹੀਂ ਸੀਗਾ ਨਾ ਕਦੇ ਮਿਸਬਿਹੇਵ ਹੋਊਗਾ, ਆ ਹੋ ਗਿਆ ਨਾ।
ਇਹ ਤਾਂ ਕਿਸੇ ਨੂੰ ਵੀ ਨਹੀਂ ਪਤਾ ਨਾ, ਕਿਸੇ ਨੂੰ ਵੀ ਨਹੀਂ ਪਤਾ ਮੇਰੇ ਬਾਹਰ ਜਾਂਦੇ ਨੂੰ ਕੀ ਹੋ ਜਾਏਗਾ, ਮੈਨੂੰ ਵੀ ਨਹੀਂ ਪਤਾ।
ਨਹੀਂ ਪਤਾ ਨਾ।
ਹਾਂਜੀ ਹਾਂ, ਇਹ ਤਾਂ ਸਰਕਾਰ ਨੇ ਕਰਨੀ ਜੀ ਬਾਕੀ।
ਫਿਰ ਹੁਣ ਸੇਫਟੀ ਕਿੱਦਾਂ? ਸਰਕਾਰ ਤਾਂ ਆ ਰਹੀ ਹੈ ਇੱਥੇ, ਸਰਕਾਰ ਤਾਂ 3 ਵਜੇ ਖੁਦ ਆ ਰਹੀ ਹੈ।
ਹਾਂਜੀ ਹਾਂ, ਚਲੋ ਮੈਂ ਮੇਰੀ ਡਿਊਟੀ ਹੈ, ਜੋ ਡਿਊਟੀ ਮੈਂ ਮੇਰੇ ਦਾਇਰੇ ਦੇ ਵਿੱਚ ਜੋ ਆਉਂਦਾ ਉਹ ਮੈਂ ਪਰਫੋਰਮ ਕਰ ਰਿਹਾ। ਜਿਵੇਂ ਮੈਨੂੰ ਇੰਸੀਡੈਂਸ ਦਾ ਪਤਾ ਲੱਗਿਆ ਮੈਂ ਸੁਬਾਹ ਦਾ ਇੱਥੇ ਹੀ ਹਾਂ। ਤੇ ਹਾਂਜੀ ਹਾਂ,
ਤੁਸੀਂ ਸੂਬੇ ਦੇ ਇੱਥੇ ਹੀ ਹੋ।
ਕੀ ਮੰਗ ਕੀ ਕਰਦੇ ਹੋ ਵੈਸੇ ਬਾਈ ਜੀ? ਮਾਰਿਆ ਕੀ ਕੀ ਸੀਗਾ, ਕਿੱਥੇ ਕਿੱਥੇ ਮਾਰਿਆ?
ਮਾਰੇ ਮੇਰੇ ਦਾਤ ਲੱਤਾਂ ਤੇ ਮਾਰਿਆ, ਪਿੱਠ ਤੇ ਮਾਰਿਆ ਜੀ। ਇੱਕ ਮੁੰਡੇ ਨੇ ਹੁਰੇ ਮਾਰਦਾ ਸੀ ਪਿੱਠ ਦੇ ਵਿੱਚ, ਤੇ ਮੈਂ ਮੋਬਾਈਲ ਤੇ ਇਦਾਂ ਬਟੂਆ ਸਾਂਭਿਆ ਆਇਆ ਸੀਗਾ, ਮੋਬਾਈਲ ਜੇਬ 'ਚ ਪੈਸੇ ਸੀ, ਮੋਬਾਈਲ ਸੀ, ਉਹ ਮੇਰਾ ਲੈ ਗਿਆ ਕੱਢ ਕੇ।
ਕਿੱਦਾਂ ਦੇ ਸੀਗੇ ਬਾਈ ਜੀ ਉਹ?
ਪਤਲੇ ਪਤਲੇ ਸੀ ਮੁੰਡੇ ਖੁੰਡੇ ਸੀ, ਪਤਲੇ ਪਤਲੇ ਸੀ।
ਪਤਲੇ ਪਤਲੇ
ਹਾਂਜੀ ਹਾਂਜੀ। ਇੱਕ ਨੇ ਟੋਪੀ ਪਾਈ ਸੀ, ਤਿੰਨ ਜਣੇ ਸੀ ਤੇ ਦੋ ਉਦਾਂ ਹੀ ਪਿੱਛੇ ਵਾਲੇ ਦਾ ਫੜਿਆ, ਅੱਗੇ ਵਾਲੇ ਕੋਲ ਦਾ ਹੀ ਹੈਂਡਲ ਟੰਗਿਆ ਸੀ।
ਅੰਦਰ ਟੰਗਿਆ ਹੋਇਆ ਸੀ?
ਹਾਂਜੀ।
ਤਾਂ ਸਰੇਆਮ ਦਾ ਦੂ ਦੇਖਣ ਨੂੰ ਮਿਲਦੇ ਨੇ ਨਾ ਹੁਣ Ludhiana ਸ਼ਹਿਰ ਦੇ ਵਿੱਚ?
ਹਾਂ, ਦਾ ਮੈਂ ਦੇਖਿਆ, ਹਾਂਜੀ ਹਾਂਜੀ।
ਹੁਣ ਅਸਲੇ ਵੀ ਦੇਖਣ ਨੂੰ ਮਿਲਦੇ ਨੇ ਲਗਾਤਾਰ। ਕੱਲ ਰਾਤ ਦੀ ਗੱਲ ਕਰਦਾ, ਇਹ ਤਿੰਨ ਵਾਰਦਾਤਾਂ ਹੋ ਗਈਆਂ ਨਾ ਟਿੱਬਾ ਰੋਡ ਤੇ, ਇੱਕ ਵਾਰਦਾਤ, ਦੋ ਵਾਰਦਾਤਾਂ ਟਿੱਬਾ ਰੋਡ ਤੇ ਹੋ ਗਈਆਂ, ਤੀਜੀ ਵਾਰ ਜਿਹੜੀ ਹੈਗੀ ਆ ਸ਼ਿਮਲਾਪੁਰੀ ਦੇ ਵਿੱਚ ਹੋ ਗਈ, ਚੌਥੀ ਵਾਰਦਾਤ ਤੁਹਾਡੀ ਰਾਤ ਨੂੰ ਆ ਹੋ ਗਈ। Ludhiana ਸੇਫ ਹੈ ਕਿੱਥੇ ਹੈ?
ਹੈਗਾ ਸੇਫ ਨਹੀਂ ਹੈਗਾ ਜੀ, ਬਿਲਕੁਲ ਨਹੀਂ ਸੇਫ ਹੈ।
ਤੁਹਾਡਾ ਪਰਿਵਾਰ ਕੀ ਸੋਚਦਾ ਜਦੋਂ ਤੁਸੀਂ ਬਾਹਰ ਜਾਂਦੇ ਹੋ, ਤੁਹਾਡਾ ਪਰਿਵਾਰ ਨੂੰ ਕੀ ਸੁਰੱਖਿਆ ਦੇ ਕੇ ਜਾਂਦੇ ਹੋ?
ਸੁਰੱਖਿਆ ਕੀ ਦੇਣੀ, ਕੁਛ ਵੀ ਸੁਰੱਖਿਆ ਨਹੀਂ ਮਿਲਦੀ।
ਹੈਂ?
ਕੋਈ ਸੁਰੱਖਿਆ ਨਹੀਂ ਸਾਡੇ ਕੋਲ ਜੀ, ਕੀ ਹੈ?
ਸੁਰੱਖਿਆ ਕੁਛ ਨਹੀਂ ਹੈਗੀ?
ਨਹੀਂ।
ਪਰਿਵਾਰ ਨੂੰ ਆਸ਼ਵਾਸਨ ਕੀ ਦਿੰਦੇ ਹੋ? ਜਿੱਦਾਂ ਬਾਈ ਦਾ ਮੈਂ ਆ ਨਹੀਂ ਕਹਿੰਦਾ ਬਾਈ ਨੂੰ ਕੱਲ ਨੂੰ ਕੁਝ ਹੋ ਜਾਂਦਾ ਤੇ ਬਾਈ ਤੁਹਾਨੂੰ ਮਿਲਣਾ ਕੀ ਸੀਗਾ? ਜੇ ਤੁਹਾਨੂੰ ਕੱਲ ਨਾ ਖੁਦਾ ਨਾ ਖਾਸਤਾ ਤੁਹਾਡੇ ਜ਼ਿਆਦਾ ਇੰਜਰੀ ਕਰ ਜਾਂਦੇ, ਤੁਹਾਨੂੰ ਮਿਲਣਾ ਕੀ ਸੀਗਾ?
ਮਿਲਣਾ ਕੀ ਜੀ, ਇਲਾਜ ਪਹਿਲਾਂ ਆਪ ਕਰਾਉਣਾ ਪੈਣਾ ਸੀਗਾ ਜ਼ਿਆਦਾ ਹੁੰਦਾ ਤਾਂ।
ਸਰਕਾਰੀ ਹੋ?
ਹਾਂ, ਸਰਕਾਰੀ ਹਾਂ ਜੀ। ਬਾਅਦ ਚ ਆਪਣਾ ਮੈਡੀਕਲ ਦੇ ਕੇ ਪਾਸ ਕਰਾਉਣਾ ਸੀ, ਬਾਅਦ ਚ ਉਹ 'ਚੋਂ ਵੀ ਕੁਝ ਪਰਸੈਂਟ ਮਿਲਣਾ ਸੀ, ਕੁਝ ਨਹੀਂ ਵੀ।
ਤੁਸੀਂ ਇੱਥੇ ਬੈਠੇ ਸੀਗੇ?
ਹਾਂਜੀ।
ਕੌਣ ਆਇਆ ਸੀ ਇੱਥੇ?
ਜੀ ਅਣਪਛਾਤੇ ਬੰਦੇ ਸੀਗੇ, ਜਿਹਦੇ ਵਿੱਚੋਂ ਦੋ ਦੀ ਆਇਡੈਂਟੀਫਾਈ ਹੋ ਚੁੱਕੀ ਹੋਈ ਹੈ, ਇੱਧਰ ਆਏ ਸੀ ਉਹ ਜੀ, ਇੱਧਰ ਹੀ ਕਾਰਾਬਾਰੇ ਦੇ ਨੀਅਰ ਦੇ ਮੁੰਡੇ ਸੀਗੇ ਉਹ।
ਕੀ ਹੋਇਆ ਕੀ ਬਾਈ?
ਇਹਨਾਂ ਨਾਲ ਖੋਹ ਹੋਈ ਹੈ ਜੀ। ਇਹ ਗਏ ਨੇ ਕੰਪਲੇਂਟ ਕਰਾਉਣ ਬਸਤੀ ਚੌਂਕ, ਠੀਕ ਹੈ ਜੀ। ਪਿੱਛੋਂ ਦੀ ਮੁੰਡੇ ਆਏ ਨੇ, ਉਹਨਾਂ ਦੇ ਕੋਈ ਫਾਲਟ ਪਿਆ ਹੋਣਾ ਜੀ ਕਿ ਸਾਡੀ ਲਾਈਨ ਇੱਦਾਂ ਬੰਦ ਹੋ ਗਈ ਹੈ, ਤੇ ਅਸੀਂ ਉਹਨਾਂ ਨੂੰ ਕਿਹਾ ਬਾਅਦ ਚ ਕਿ ਜੀ ਇਹ ਲਾਈਨਮੈਨ ਸਾਹਿਬ ਨੇ, ਇਹਨਾਂ ਨਾਲ ਗੱਲ ਕਰ ਲਓ, ਤੇ ਬਕਾਇਦਾ ਉਹ ਇਹਨਾਂ ਨੂੰ ਕਹਿੰਦੇ ਪਏ ਹੈ ਕਿ ਜੀ ਤੁਹਾਡੇ ਦਾਤ ਹੀ ਮਾਰਿਆ, ਤੁਹਾਡੇ ਗੋਲੀ ਤਾਂ ਨਹੀਂ ਮਾਰਤੀ। ਹਾਂਜੀ, ਇਹ ਚੀਜ਼ ਇਹ ਉਹਨਾਂ ਦੀ ਵਰਡਿੰਗ ਹੈ।
ਹੈਗੀ ਰਿਕਾਰਡਿੰਗ?
ਆਪਣੇ ਕੋਲ ਰਿਕਾਰਡਿੰਗ ਹੈਗੀ ਹੈ।
ਆਹ ਰਿਕਾਰਡਿੰਗ ਸੁਣਾਓ।
ਆਹ ਦੇਖੋ, ਆਹ ਬੰਦਾ ਵਾ ਜਿਨ੍ਹਾਂ ਨੇ ਇਹਨਾਂ ਨੇ ਫੋਟੋ, ਇਹਨਾਂ ਨੇ ਚਪੇੜਾਂ ਮਾਰ ਕੇ ਗਏ ਨੇ ਤੇ ਕਹਿੰਦੇ ਸਾਡੇ ਦੇ ਆਫਿਸ।
ਆਫਿਸ ਹੈ।
ਇਹ ਰਿਕਾਰਡਿੰਗ ਸੁਣਾਓ, ਜਿਹੜੀ ਦਾਤ ਮਾਰਨੀ, ਗੋਲੀ ਕੀ ਕਿਹਾ ਗਿਆ?
ਕਹਿੰਦੇ ਜੀ ਦਾਤ ਹੀ ਵੱਜੇ, ਤੁਹਾਡੇ ਗੋਲੀ ਤਾਂ ਨਹੀਂ ਮਾਰਤੀ। ਇਹ ਬੰਦਿਆਂ ਦੀ ਵਰਡਿੰਗ ਸੀ ਜਿਹੜੀ ਸਾਡੇ ਦੋਨਾਂ ਨਾਲ ਕੁੱਟਮਾਰ।
ਫਿਰ ਤਾਂ ਮੈਨੂੰ ਐਦਾਂ ਲੱਗਦਾ ਕਿ ਯੂਪੀ 'ਚ ਹੀ ਚਲੇ ਜਾਓ ਸਾਰੇ, ਯੋਗੀ ਆਦਿੱਤਿਆਨਾਥ ਦੇ ਇਲਾਕੇ ਚਲੇ ਜਾਓ, ਯੋਗੀ ਆਦਿੱਤਿਆਨਾਥ ਦੇ ਇਲਾਕੇ ਦੇ ਵਿੱਚ ਆ ਕੰਮ ਨਹੀਂ ਹੋ ਰਹੇ।
ਇੱਕ ਤਾਂ ਮੇਨ ਇੱਥੇ ਸਟਾਫ ਨਹੀਂ ਹੈਗਾ। ਮੇਨ ਆਪਾਂ ਨੂੰ ਚਾਹੀਦਾ ਸਟਾਫ, ਸਟਾਫ ਇੰਨਾ ਹੈ ਨਹੀਂ, ਕਿਉਂਕਿ ਹੁਣ ਜਿਸ ਹਿਸਾਬ ਨਾਲ ਗਰਮੀ ਆ, ਸਟਾਫ ਸਾਨੂੰ ਚਾਹੀਦਾ, ਸਟਾਫ ਤੋਂ ਬਿਨਾ ਕੰਮ ਹੋਣਾ ਨਹੀਂ, ਤੁਹਾਨੂੰ ਵੀ ਪਤਾ ਵਾ। ਜਿੰਨਾ ਸਟਾਫ ਹੋਊਗਾ ਉਨਾ ਹੀ ਫਾਇਦਾ ਸਾਨੂੰ ਵੀ ਆ।
ਸਟਾਫ ਹੈ ਕਿੱਥੇ ਹੈ? ਕਿਉਂ ਨਹੀਂ ਇਹ ਕਰਦੇ, ਅਰੇਂਜ ਕਰਦੇ ਆ?
ਭਾਈ ਹੁਣ ਕੀ ਕਹਿ ਸਕਦੇ ਆ, ਹੁਣ ਬਾਕੀ ਅਫਸਰ ਜਾਣੂਗੇ ਸਟਾਫ।
ਹਲੋ ਜੀ, ਆਹ ਰਿਕਾਰਡਿੰਗ ਸੁਣੋ ਜੀ।
ਜਈ ਸਾਹਿਬ। ਹਾਂਜੀ ਹਾਂਜੀ। ਸਾਡੇ ਘਰੇ ਵਰਦਾ ਲਊਗਾ, ਅੱਗ ਲੱਗੀ ਟਰਾਂਸਫਾਰਮਰ ਮੇਨ ਤਾਰਾਂ ਨੂੰ ਅੱਗ ਗਰਮ ਹੋ ਗਈਆਂ, ਤਾਰਾਂ ਰੈੱਡ ਛੱਡਦੀਆਂ ਪਈਆਂ ਲਾਈਟ।
ਸਾਰੇ ਘਰਾਂ ਦੇ ਵਿੱਚ ਸਮਾਨ ਸੜ ਗਿਆ, ਜ਼ਿੰਮੇਵਾਰ ਹੋ ਤੁਸੀਂ? ਔਨ ਡਿਊਟੀ ਹੋ ਤੁਸੀਂ ਨਾਲੇ?
ਔਨ ਡਿਊਟੀ, ਇੱਥੇ ਸਾਡੀ ਲੁੱਟ ਖੋਹ ਹੋ ਗਈ, ਇੱਥੇ ਬਚ ਗਏ ਅਸੀਂ, ਸਾਨੂੰ ਕਾਰੇ ਬਾਰੇ।
ਮੇਰੀ ਗੱਲ ਸੁਣੋ, ਲੁੱਟ ਖੋਹ ਹੋ ਗਈ, ਸਾਨੂੰ ਲੈ ਕੇ ਚੱਲੋ, ਅਸੀਂ ਤੁਹਾਡੇ ਨਾਲ ਚੱਲਦੇ ਹਾਂ ਗੱਡੀ ਲੈ ਕੇ।
ਥਾਣੇ ਆਏ, ਰਿਪੋਰਟ ਲਿਖਾਉਣ ਆਏ।
ਨਹੀਂ, ਥਾਣੇ ਰਿਪੋਰਟ ਲਿਖਾਈ ਨਾ, ਇੰਨਾ ਟਾਈਮ ਲੱਗਦਾ ਥਾਣੇ ਰਿਪੋਰਟ ਲਿਖਾਉਣ?
ਭਾਜੀ, ਉਹ ਤਾਂ ਬੰਦਿਆਂ ਨੂੰ ਦਫ਼ਤਰੋਂ ਬੁਲਾਉਣਾ ਪੈਣਾ, ਨਾਲ ਦੇ ਬੰਦਿਆਂ ਨੂੰ ਦਫ਼ਤਰੋਂ।
ਮੈਂ ਲੈ ਕੇ ਆਉਣਾ ਗੱਡੀ, ਮੈਂ ਤੁਹਾਨੂੰ ਖੁਦ ਲੈ ਕੇ ਜਾਣਾ, ਪਰ ਡਿਊਟੀ ਤਾਂ ਕਰੋ ਨਾ ਜੋ।
ਡਿਊਟੀ ਕਰ ਰਹੇ ਭਾਜੀ, ਸਾਨੂੰ ਮਾਰ ਕੇ ਹੁੱਟਣ ਲੱਗੇ ਦਾ ਉਹਨਾਂ ਗੋਲੀ ਮਾਰ ਕੇ ਲੰਮਾ ਸਾਡਾ ਖੋਹ ਕੇ ਲੈ ਗਏ।
ਤੁਹਾਡੇ ਗੋਲੀ ਤਾਂ ਨਹੀਂ ਵੱਜੀ?
ਲੈ ਗੋਲੀ ਨਹੀਂ ਵੱਜੀ, ਇਹ ਗੱਲ ਥੋੜੀ ਬਣਦੀ ਹੈ, ਗੋਲੀ ਨਹੀਂ ਵੱਜੀ ਦੱਸ।
ਕਿੱਥੇ?
ਨਹੀਂ ਭਾਜੀ, ਤੁਸੀਂ ਗੋਲੀ ਵਜਵਾ ਕੇ ਖੁਸ਼ ਹੋ ਸਾਡੇ?
ਮੈਂ ਕਿਹਾ ਭਾਜੀ, ਅਸੀਂ ਨਾਲ ਚੱਲਦੇ ਹਾਂ, ਕਿੱਥੇ ਹੋਈ ਹੈ ਲੁੱਟ ਖੋਹ? ਚਲੋ ਅਸੀਂ ਆਪਣੀ ਗੱਡੀ ਚੱਕ ਕੇ ਲੈ ਕੇ ਚੱਲਦੇ ਤੁਹਾਡੇ ਨਾਲ।
ਨਹੀਂ ਨਹੀਂ ਭਾਜੀ, ਤੁਸੀਂ
ਇਹ ਜਾਣ ਤਾਂ ਜਾਣ ਕਿੱਥੇ ਯਾਰ ਤੁਸੀਂ? ਉਹ ਸਰੇਆਮ ਕਹਿ ਰਹੇ ਤੁਹਾਡੇ ਦਾਤ ਹੀ ਵੱਜੇ, ਗੋਲੀ ਤਾਂ ਨਹੀਂ ਵੱਜੀ।
ਉੱਤੋਂ ਦੀ ਉਹ ਔਨ ਡਿਊਟੀ ਅਫਸਰ ਸੀਗਾ ਜਿਹੜਾ ਉਹਨੂੰ ਕਹਿੰਦਾ ਪਿਆ ਜੀ ਮੈਂ ਥਾਣੇ ਬੈਠਾ ਵਾਂ।
ਕੌਣ ਆ?
ਹਰਵੰਸ਼ ਜੀ, ਆਹ ਦੇਖੋ, ਆਹ ਔਨ ਡਿਊਟੀ ਅਫਸਰ ਸੀਗੇ ਜਿਹਨੂੰ ਗੋਲੀ ਇਹਨੂੰ ਫੋਨ ਤੇ ਕਹਿੰਦੇ ਵੀ।
ਗਵਰਨਮੈਂਟ ਇੰਪਲਾਈਜ਼ ਹੋ?
ਹਾਂਜੀ, ਇਹ ਗਵਰਨਮੈਂਟ।
ਤੁਹਾਨੂੰ ਕਿੰਨਾ ਸ਼ਬਦ ਇਸਤੇਮਾਲ ਆ ਰਿਕਾਰਡਿੰਗ ਦਾ ਸਹੀ ਆਪਾਂ ਚੱਲੇਗੀ ਤਾਂ ਰਿਕਾਰਡਿੰਗ ਨਾਲ ਹੀ ਚੱਲੇਗੀ। ਬੋਲਿਆ ਕੀ ਸ਼ਬਦ ਇਸਤੇਮਾਲ ਕਰੋ।
ਇਹ ਕਹਿੰਦਾ ਵੀ ਗੋਲੀ ਤੁਹਾਨੂੰ ਗੋਲੀ ਨਹੀਂ ਮਾਰਦੀ, ਦਾ ਹੀ ਵੱਜੀ, ਕੀ ਹੋਇਆ? ਮੈਂ ਤੁਹਾਡੇ ਕੋਲ ਆਉਣਾ ਥਾਣੇ, ਮੈਂ ਥਾਣੇ ਹੀ ਰਿਪੋਰਟ ਕਰ ਰਿਹਾ।
ਮਤਲਬ ਉਹਨਾਂ ਕੋਲ ਅਸਲੇ ਸੀਗੇ ਜੋ ਤੁਹਾਨੂੰ ਕਿਹਾ ਗਿਆ?
ਕਿਹਨਾਂ?
ਇਹਨਾਂ ਦਾ ਕਹਿਣ ਦਾ ਭਾਵ ਆਹੀ ਹੋਇਆ ਕਿ ਤੁਹਾਡੇ ਗੋਲੀ ਨਹੀਂ ਵੱਜੀ, ਦਾਤ ਹੀ ਵੱਜੇ। ਮਤਲਬ ਅਸਲੇ ਸੀਗੇ ਇਹਨਾਂ ਕੋਲ ਫਿਰ? ਮਤਲਬ
ਮੰਨ ਲਓ ਵੀ ਇਹੀ ਹੋ ਸਕਦਾ ਨਾ।
ਮਤਲਬ ਤਾਂ ਆਹੀ ਹੋਇਆ।
ਹਾਂਜੀ ਹਾਂਜੀ, ਜ਼ਰੂਰ ਤੇ ਗੱਲ ਹੋਈ, ਫੋਨ ਨੰਬਰ ਵੀ ਹੈਗਾ ਚ।
ਤੁਸੀਂ ਇਹ ਕੰਪਲੇਂਟ ਨੰਬਰ ਦੇਤਾ ਉਹਨਾਂ ਪੁਲਿਸ ਨੂੰ?
ਨਹੀਂ, ਇਹ ਤੇ ਇਹ ਦਵਾਇਆ ਨਾ ਜਿਹੜੇ ਬੰਦੇ ਦੇ ਬਾਅਦ ਚ ਫੋਨ ਆਇਆ ਨਾ, ਬਾਹਰ ਆ ਗਏ।
ਕਹਿੰਦਾ ਜਿਹੜਾ
ਨਾ ਨਾ, ਇਹ ਨੇ ਕੰਜ਼ਿਊਮਰ ਜਿੰਨੇ ਵੀ ਕਿਹਾ ਵਾ, ਲੇਕਿਨ ਉਹ ਤਾਂ ਐਦਾਂ ਸ਼ਬਦ ਦਾ ਇਸਤੇਮਾਲ ਕਰ ਹੀ ਨਹੀਂ ਸਕਦਾ।
ਜਦੋਂ ਆ ਰਸਤੇ 'ਚ ਆ ਗਏ ਨਾ ਕਮੈਂਟ ਲਿਖਾ ਕੇ, ਉਦੋਂ ਫੋਨ ਆਇਆ ਬੰਦਾ ਇਹ।
ਇਹ ਤਾਂ ਇਸਤੇਮਾਲ ਕਰ ਹੀ ਨਹੀਂ ਸਕਦਾ ਬਾਈ, ਸਮਝਦਾਰ ਬੰਦਾ ਯਾਰ, ਪੜ੍ਹਿਆ ਲਿਖਿਆ ਕੋਈ ਬੰਦਾ, ਕੰਜ਼ਿਊਮਰ ਨੇ ਲਾਈਟ ਸਹੀ ਕਰਾਣੀ ਹੈ, ਕਹਿ ਦੂਗਾ ਤੁਹਾਡੇ ਦਾ ਵੱਜੇ ਨੇ, ਗੋਲੀ ਨਹੀਂ ਵੱਜੀ, ਕਹਿ ਸਕਦਾ ਕੋਈ ਇਹ?
ਨਹੀਂ, ਨਹੀਂ ਕਹਿ ਸਕਦਾ।
ਕੋਈ ਨਹੀਂ ਕਹਿ ਸਕਦਾ।
ਉਹਦਾ ਭਾਵ ਕੀ ਬਣਦਾ?
ਉਹ ਤਾਂ ਫਿਰ ਸਾਨੂੰ ਗਲਤ ਕਰ ਰਿਹਾ, ਕੱਲ ਨੂੰ ਸਾਡੇ ਨੂੰ ਕੁਝ ਹੋ ਗਿਆ ਕੌਣ ਕਹੂਗਾ? ਜੇ ਸਾਡੇ ਅਸੀਂ ਸੇਫ ਹੋਵਾਂਗੇ ਤਾਂ ਹੀ ਅਸੀਂ ਲਾਈਟ ਠੀਕ ਕਰ ਸਕਾਂਗੇ ਕਿਸੇ ਦੀ। ਜੇ ਸਾਡੇ ਤੋਂ ਅਸੀਂ ਸੇਫ ਹੀ ਨਹੀਂ, ਕੀ ਕਰਾਂਗੇ ਦੱਸੋ?
ਅਸੀਂ ਵੈਸੇ ਸੇਫ ਹੀ ਨਹੀਂ ਯਾਰ।
ਸੇਫ ਹੀ ਨਹੀਂ ਹੈਗੇ ਅਸੀਂ।
ਕੰਜ਼ਿਊਮਰ ਨੂੰ ਆਹ ਚਾਹੀਦਾ ਸੀ, ਚਲੋ ਬਜ਼ੁਰਗ ਨੇ, ਉਹਨੇ ਦਾਤ ਵੱਜ ਗਏ, ਅਸੀਂ ਮੈਡੀਕਲ ਵਾਸਤੇ ਕੋਈ ਚੀਜ਼ ਚਾਹੀਦੀ, ਸਹੂਲਤ ਚਾਹੀਦੀ, ਅਸੀਂ ਆ ਜਾਂਦੇ ਹਾਂ, ਲੇਕਿਨ ਲਾਈਟ ਚਲੋ ਬਾਅਦ ਸਹੀ ਹੋ ਜੂਗੀ, ਲੇਕਿਨ ਤੁਹਾਡੇ ਜ਼ਿਆਦਾ ਲੱਗੀਆਂ ਤਾਂ ਨਹੀਂ ਗੀਆਂ, ਇਹ ਹਾਲ ਵੀ ਪੁੱਛਿਆ ਜਾ ਸਕਦਾ ਵਾ।
ਭਾਜੀ ਗੱਲ ਸੁਣੋ, ਮੈਂ ਅਫਸਰਾਂ ਦਾ ਪਤਾ ਕੀ ਹਾਲ ਹੈ ਜੀ, ਅਫਸਰ ਕਹਿੰਦੇ ਸਿਰਫ ਫੋਨ ਆ ਗਿਆ, ਹਲੇ ਤਾਂ ਗਰਮੀ ਸ਼ੁਰੂ ਨਹੀਂ ਹੋਈ, ਜਦੋਂ ਪੈਡੀ ਸੀਜ਼ਨ ਸ਼ੁਰੂ ਹਲੇ ਹੋਣਾ ਜੀ ਤਾਂ ਇਹ ਹਾਲ ਆ। ਕੇਬਲਾਂ ਥਾਂ ਥਾਂ ਸੜਦੀਆਂ, ਬੰਦੇ ਨਹੀਂ, ਜਈਆਂ ਕੋਲ ਸਟਾਫ ਨਹੀਂ ਹੈਗਾ, ਕੀ ਕਰਨਗੇ? ਅਸੀਂ ਕਹਿ ਕੇ ਕਿਥਾ ਗਏ ਵੀਰੇ, ਸਾਡੇ ਕੋਲ ਕਾਲੀ ਸੜਕ ਤੋਂ ਲੈ ਕੇ ਹਾਰਡਿਸਵਰਡ ਤੱਕ ਸਿਰਫ ਦੋ ਬੰਦੇ।
ਛੁਣਕਣੇ ਲੈ ਲਓ, ਗੁੱਸਾ ਨਾ ਕਰਿਓ ਸਾਰੇ, ਮੈਂ ਤੁਹਾਨੂੰ ਸਾਫ਼ ਕਹਾਂ, ਛੁਣਕਣੇ ਲੈ ਲਓ, ਵਜਾਣਾ ਸ਼ੁਰੂ ਕਰ ਦਿਓ, ਕਿਤੇ ਰਾਜੇ ਰੂਜੇ ਮਹਾਰਾਜੇ ਬੈਂਡ ਵਰਗਿਆਂ ਨਾਲ ਜੋੜ ਕੇ ਛੁਣਕਣੇ ਮਾਰੋ।
ਇੱਧਰ ਆਹ ਫੋਨ ਹੈ ਜੀ, ਇਹ ਫੋਨ ਦੇ ਵਿੱਚ ਇੱਕ ਬੰਦੇ ਨੂੰ ਕੰਪਲੇਂਟਾਂ ਪੈਂਦੀਆਂ, ਬੰਦਾ ਕਿਹਦਾ ਕਿਹਦਾ ਫੋਨ ਚੱਕ ਕੰਮ ਕਰੇ ਕਿ ਫੋਨ ਚੱਕੇ?
ਮੁਲਾਜ਼ਮ ਤਾਂ ਹੈ ਹੀ ਨਹੀਂ।
ਸਿਰਫ ਦੋ ਬੰਦੇ, ਪ੍ਰੈਸ਼ਰ ਉੱਪਰੋਂ ਗਰਮੀ ਐ ਇੰਨੀ, ਠੀਕ ਹੈ ਨਹੀਂ, ਕਹਿ ਕਹਿ ਕੇ ਥੱਕ ਗਏ ਵੀ ਸਟਾਫ ਵਧਾਓ, ਸਟਾਫ ਵਧਾਓ, ਪਰ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ, ਕੋਈ ਸਾਡੀ ਸੁਣਵਾਈ ਨਹੀਂ ਹੈਗੀ, ਕੁਝ ਨਹੀਂ ਹੈਗਾ। ਜਦੋਂ ਬੰਦੇ ਨੂੰ ਕੁਝ ਹੋ ਜਾਂਦਾ ਤਦ ਉਹਦੇ ਕੋਲ ਕਹਿਣ ਲੱਗ ਜਾਂਦੇ ਨੇ ਸਮਾਨ ਨਹੀਂ ਕੀਤਾ, ਇਹ ਨਹੀਂ ਕੀਤਾ। ਸਾਡੇ ਕਿੰਨੇ ਬੰਦੇ ਅੱਧੇ ਅਸੀਂ ਖੋ ਚੁੱਕੇ ਆਪਣੇ ਬੰਦੇ, ਦੁੱਖ ਸਾਨੂੰ ਵੀ ਹੁੰਦਾ ਉਸ ਚੀਜ਼ ਦਾ।
ਲੇਕਿਨ ਉਹਨਾਂ ਨੂੰ ਅੱਜ ਤੱਕ ਹਰਜਾਨਾ ਨਹੀਂ ਮਿਲਿਆ।
ਕੋਈ ਹਰਜਾਨਾ ਮਿਲਦਾ ਨਹੀਂ ਜੀ ਕੋਈ।
ਇੱਕ ਤੁਹਾਡੇ ਹੈਬੋਵਾਲ ਦਾ ਮੁੰਡਾ ਜਿਹਦਾ ਪੂਰਾ ਪੂਰਾ ਸਰੀਰ ਚਲਾ ਗਿਆ, ਲੇਕਿਨ ਉਹਨੂੰ ਅੱਜ ਤੱਕ ਹਰਜਾਨਾ ਨਹੀਂ ਮਿਲਿਆ। ਸਿਰਫ ਉਹਦਾ ਘਰ
ਉਹਦਾ ਸਾਲਾ ਜੀ, ਉਹਦੇ 4 ਸਾਲ ਹੋ ਗਏ, ਰੀੜ੍ਹ ਦੀ ਹੱਡੀ ਫ੍ਰੈਕਚਰ ਹੋਈ ਆ, ਅੱਜ ਤੱਕ ਬਿਜਲੀ ਬੋਰਡ ਨੇ ਉਹਨੂੰ 1 ਰੁਪਿਆ ਨਹੀਂ ਦਿੱਤਾ। ਹਾਂਜੀ, ਸਾਡਾ ਕੇਸ ਚੱਲਦਾ, ਉਹਨਾਂ ਨੇ ਮੁੱਦਾ ਹੀ ਸਾਫ਼ ਕਰਤਾ, ਕਹਿੰਦੇ ਸਾਡੇ ਕੋਲ ਕੰਮ ਹੀ ਨਹੀਂ ਸੀ ਕਰਦਾ ਜੀ।
ਸਿਰਫ ਸਰ ਭਾਈ ਦੋ ਜੇਈ ਐਥੋਰਾਈਜ਼ ਕੀਤੇ ਹੋਏ ਜਿਹੜੇ ਸਮਾਨ ਕਢਾ ਸਕਦੇ ਆ। ਉਹ ਜੇਈ ਆ ਕੇ ਡਿਊਟੀ, ਆਪਣੀ ਡਿਊਟੀ ਟਾਈਮ ਤੋਂ ਬਿਨਾਂ ਵੀ ਆ ਕੇ ਸਮਾਨ ਕਢਾ ਕੇ ਦਿੰਦੇ ਆ। ਹੋਰ ਹੈਗੇ ਕੋਈ ਆਥੋਰਾਈਜ਼ ਨਹੀਂ। ਇੰਨਾ ਏਰੀਆ ਸਿਰਫ ਦੋ ਜੇਈ ਸਮਾਨ ਕਢਾ ਕੇ ਦਿੰਦੇ, ਕਿੱਥੋਂ ਕਢਾ ਦੇਣਗੇ? ਆਪਾਂ ਉਹਨਾਂ ਦੀ ਇਸ ਚੀਜ਼ ਨੂੰ ਕਹਿੰਦੇ ਆ, ਉਹਨਾਂ ਦੀ ਵੀ ਹੈਗੀ ਆ ਵੀ ਆ ਕੇ ਫਿਰ ਵੀ ਆਪਣੀ ਇਸ ਚੀਜ਼ ਨੂੰ ਕਲੀਅਰ ਕਰਕੇ ਜਾਂਦੇ ਆ।
ਬਾਈ, ਮੰਗ ਕੀ ਕਰਦੇ ਹੋ ਬਾਈ ਜੀ? ਇੱਕ ਪਿਓ ਸਾਂ ਉਮਰ ਦੇ ਹੋ ਮੇਰੇ ਦੇ, ਕੀ ਮੰਗ ਕਰਦੇ ਹੋ? ਉਹਨਾਂ ਨੂੰ ਸ਼ਰਮ ਨਹੀਂ ਆਈ ਮਾਰਦੇ?
ਜੀ ਸ਼ਰਮ ਕਿੱਥੇ, ਉਹਨੇ ਤਾਂ ਇਹ ਵੀ ਨਹੀਂ ਪੁੱਛਿਆ ਵੀ ਚਲੋ ਜੇ ਇਹਨਾਂ ਤੋਂ ਸਮਾਨ ਹੀ ਲੈ ਲੈਂਦੇ ਆ ਵੀ ਮਾਰੀਏ ਨਾ। ਉਹਨੇ ਤਾਂ ਆਉਂਦਿਆਂ ਨੇ ਸਾਨੂੰ ਮਾਰਨਾ ਚਾਲੂ, ਦਾਤ ਸਿੱਧੇ ਕਰਨੇ ਚਾਲੂ ਕਰਤੇ ਸਾਡੇ।
ਇਹ ਸਰਕਾਰ ਕਿੱਦਾਂ ਦੀ ਹੈ?
ਸਰਕਾਰ ਸਾਡੇ ਵੱਲੋਂ ਤਾਂ ਬੇਨਕੰਮੀ ਆ ਜੀ ਸਰਕਾਰ, ਦੇਖਿਆ ਜਾਵੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਬਿਜਲੀ ਘਰ ਹੈ, ਮੁਰਦਾਬਾਦ।
ਮੁਰਦਾਬਾਦ,
ਬਿਜਲੀ ਘਰ ਦੇ ਬਾਹਰ ਇਹ ਮੁਲਾਜ਼ਮ ਖੜੇ ਹੋਏ ਨੇ, ਲੇਕਿਨ
ਇੱਕ ਇੱਦਾਂ ਕਰੋ, ਤੁਸੀਂ ਪੂਰੇ ਦਫ਼ਤਰ 'ਚ ਗੇੜਾ ਮਾਰ ਲਓ, ਤੁਹਾਨੂੰ ਪਾਣੀ ਦੀ ਟੂਟੀ ਮਿਲ ਜੇ ਜਾਂ ਬਾਥਰੂਮ ਮਿਲ ਜੇ ਕਿਤੇ, ਤੁਸੀਂ ਆ ਦੱਸ ਦਿਓ। ਨਹੀਂ ਹੈਗਾ।
ਇੱਥੇ ਵੀ ਇਹੀ ਰੋਲਾ।
ਇੱਥੇ ਹੈ ਨਹੀਂ ਭਾਈ।
ਸਟਿੰਗ ਕਰੂੰਗਾ, ਲੇਕਿਨ ਇਹ ਤੁਹਾਨੂੰ ਮੈਂ ਤਸਵੀਰ ਦਿਖਾ ਰਿਹਾ, ਇਹ ਲੁਧਿਆਣੇ ਦਾ ਛਾਉਣੀ ਮਹੱਲਾ ਬਿਜਲੀ ਘਰ ਹੈ, ਯੂਨਿਟ 2 ਹੈਗਾ, ਮੇਨ ਸਟੋਰ ਹੈ, ਜਿੱਥੇ ਦੇ ਮੁਲਾਜ਼ਮ ਜਿਹੜੇ ਨੇ ਸਰਦਾਰ ਜੀ ਮੇਰੇ ਨਾਲ ਖੜੇ ਹੋਏ ਨੇ, ਰਾਤ ਨੂੰ ਲਾਈਟ ਠੀਕ ਕਰਨ ਜਾਂਦੇ ਨੇ, ਦਾਤ ਮਾਰੇ ਜਾਂਦੇ ਨੇ। ਇਹ ਨਾਲ ਆਪਰੇਟਰ ਨੇ, ਇਹਨਾਂ ਨੂੰ ਸਰੇਆਮ ਜਿਹੜਾ ਫੋਨ ਦੇ ਉੱਤੇ ਧਮਕੀ ਦੇ ਤਾਂ ਦਾਤ ਹੀ ਮਾਰੇ ਨੇ, ਗੋਲੀਆਂ ਤਾਂ ਨਹੀਂ ਮਾਰੀਆਂ। ਲੇਕਿਨ ਇਹ ਜਿਹੜੇ ਮੁੰਡੇ ਜਿਹੜੇ ਪਿੱਛੇ ਖੜੇ ਹੋਏ ਨੇ, ਅੱਗੇ ਆਓ ਬਾਈ ਜੀ, ਇਹ ਇੱਥੇ ਬੈਠੇ ਹੁੰਦੇ ਨੇ ਤੇ ਇਹਨਾਂ ਨੂੰ ਵੀ ਦਾਤ ਖਾਏ ਜਾਂ ਚਪੇੜਾਂ ਮਾਰੀਆਂ ਜਾਂਦੀਆਂ, ਚਪੇੜਾਂ ਮਾਰੀਆਂ ਨੇ ਵੀ ਦਫ਼ਤਰ ਦੇ ਵਿੱਚ ਆ ਕੇ, ਦਫ਼ਤਰ ਦੇ ਵਿੱਚ ਆ ਕੇ ਕਿ ਆਖਿਰ ਮਾਨ ਸਾਹਿਬ ਤੁਸੀਂ ਤਾਂ ਕਹਿੰਦੇ ਹੋ ਕਿ Ludhiana ਪੰਜਾਬ ਸੁਰੱਖਿਅਤ ਹੈ, ਯੋਗੀ ਨੂੰ ਪਿੱਛੇ ਕਰਤਾ ਪੰਜਾਬ ਨੇ, ਪੰਜਾਬ ਦੇ ਵਿੱਚ ਗੁੰਡਾ ਰਾਜ ਖਤਮ ਹੋ ਗਿਆ, ਦਾਤ ਦੂਤ ਵਾਲੇ ਦਾ ਪਤਾ ਨਹੀਂ ਕਿੱਥੇ ਚਲੇ ਗਏ ਨੇ, ਅਸਲੇ ਉਸਲੇ ਵਾਲੇ ਪਤਾ ਨਹੀਂ ਕਿੱਥੇ ਚਲੇ ਗਏ ਨੇ। ਲੇਕਿਨ ਇਹ ਲੋਕ ਜਿਹੜੇ ਮੇਰੇ ਪਿੱਛੇ ਖੜੇ ਆ ਨਾ, ਇਹੀ ਤੁਹਾਡੇ ਘਰਾਂ ਦੀਆਂ ਲਾਈਟਾਂ ਸਹੀ ਕਰਨ ਵਾਲੇ ਬੰਦੇ ਨੇ। ਕਿ ਜਿਹੜੇ ਦਾਤ ਦੂਤ ਜਿਨ੍ਹਾਂ ਨੇ ਮਾਰੇ ਨੇ, ਜਿਨ੍ਹਾਂ ਨੇ ਆਪਰੇਟਰ ਦੇ ਉੱਤੇ ਆ ਕੇ ਇੱਥੇ ਚਪੇੜਾਂ ਮਾਰੀਆਂ ਨੇ ਜੀ, ਉਹਨਾਂ ਤੇ ਕੀ ਕਾਰਵਾਈ ਕੀਤੀ ਜਾ ਕਰਵਾਉਂਗੇ?
ਅਸੀਂ ਇੱਕ ਥਾਣੇ ਦੀ ਦਰਖਾਸਤ ਦੇਤੀ ਹੈ ਕਿਉਂਕਿ ਇੱਧਰ ਵਾਲਾ ਜਿਹੜਾ ਆਪਣਾ ਛਾਉਣੀ ਮਹੱਲਾ ਦਫ਼ਤਰ ਹੈਗਾ, ਇਹ ਡਿਵੀਜ਼ਨ ਨੰਬਰ 4 ਦੇ ਅੰਡਰ ਹੈਗਾ ਤੇ ਉੱਥੇ ASI ਨਾਲ ਗੱਲ ਕਰਕੇ ਆਏ ਹਾਂ। SHO ਸਾਹਿਬ ਮਿਲੇ ਨਹੀਂ, ਉਹਨਾਂ ਨੂੰ ਮਿਲਾਂਗੇ ਦੁਬਾਰਾ ਕਿ ਇੱਥੇ ਗਸ਼ਤ ਰੱਖੀ ਜਾਵੇ, ਕਿ ਪੈਟਰੋਲਿੰਗ ਹੋਵੇ ਰੈਗੂਲਰਲੀ, ਕਿਉਂਕਿ ਇੱਥੇ ਪਹਿਲਾਂ ਵੀ ਚੋਰੀ ਦੀ ਵਾਰਦਾਤਾਂ ਹੋਈਆਂ ਸੀ, ਉਹਨਾਂ ਦੇ ਵੀ ਉਹਨਾਂ ਨੂੰ ਜਾਣਕਾਰੀ ਹੈਗੀ ਹੈ, ਦਿੱਤੀ ਹੋਈ ਹੈ।
ਲੇਕਿਨ ਇੱਕ ਵੱਡਾ ਸਵਾਲ ਹੈ, ਤੁਹਾਨੂੰ ਕਈ ਇਹਨਾਂ ਨੇ ਲਾਈਨਮੈਨਾਂ ਨੇ ਫੋਨ ਵੀ ਕੀਤਾ ਰਾਤ ਨੂੰ, ਲੇਕਿਨ ਤੁਸੀਂ ਫੋਨ ਰਿਸੀਵ ਨਹੀਂ ਕੀਤੇ, ਵਜ੍ਹਾ?
ਵਜ੍ਹਾ ਰਾਤ ਦੇਰ ਰਾਤ ਫੋਨ ਆਇਆ ਸੀ, 1 ਵਜੇ ਤੱਕ ਮੈਂ ਫੋਨ ਤੇ ਗੱਲਾਂ ਕੀਤੀਆਂ ਇਹਨਾਂ ਦੇ ਨਾਲ। ਉਸ ਤੋਂ ਬਾਅਦ
ਇੱਕ ਛੋਟੀ ਜਿਹੀ ਗੱਲ ਹੈ, ਸਾਨੂੰ ਰਾਤ ਨੂੰ 3 ਵਜੇ ਫੋਨ ਆ ਜਾਂਦਾ, ਅਸੀਂ ਕੋਈ ਲੋਕਾਂ ਦੇ ਸਰਵੈਂਟ ਆ, ਸਾਨੂੰ ਲੋਕ ਬੁਲਾਉਂਦੇ ਨੇ, ਰਾਤੀ 1 ਵਜੇ ਬੁਲਾ ਲੈਣ ਚਾਹੇ 2 ਵਜੇ ਬੁਲਾਉਣ, ਚਾਹੇ ਪੂਰੀ ਰਾਤ ਸਾਨੂੰ ਕਹਿਣ ਕਿ ਕਾਰਵਾਈ ਖਬਰ ਕਰਨੀ ਹੈ, ਆਪਾਂ ਕਰਾਂਗੇ। ਲੇਕਿਨ ਤੁਸੀਂ ਇੱਕ ਸਰਕਾਰੀ ਮੁਲਾਜ਼ਮ ਹੋ, ਤੁਹਾਡੇ ਅੰਡਰ ਆਉਂਦੇ ਨੇ, ਤੁਹਾਨੂੰ ਆ ਜ਼ਰੂਰੀ ਤਾਂ ਨਹੀਂਗਾ ਕਿ ਸਾਡੇ ਮੁਲਾਜ਼ਮ ਨਾਲ ਕਿੱਥੇ ਮਿਸ ਹੈਪਨਿੰਗ ਹੋ ਗਈ ਹੈ, ਮੈਂ ਫੋਨ ਚੱਕ ਕੇ ਹਾਲ ਚਾਲ ਪੁੱਛ ਲਵਾਂ, ਇੰਨੇ ਫੋਨ ਕਿਉਂ ਆਏ ਨੇ?
ਦੇਖੋ, ਮੈਨੂੰ ਜਿੱਦਾਂ ਹੀ ਮੇਰੀ ਜਾਗ ਖੁੱਲੀ, ਸੁਬਾਹ ਜਾਗ ਖੁੱਲੀ, 5:30 ਵਜੇ ਦੇ ਅਰਾਊਂਡ ਜਾਗ ਖੁੱਲੀ ਹੈ, ਮੈਂ ਦੇਖੇ ਮੈਨੂੰ ਕਾਲਸ ਆਈਆਂ ਹੋਈਆਂ ਸੀ, ਮੈਂ ਹੀ ਬੈਕ ਕਾਲ ਕੀਤੀ ਹੈ। ਮੈਂ ਇਹਨਾਂ ਨੂੰ ਪੁੱਛਿਆ ਕਿ ਕੀ ਹੋਇਆ, ਨਾਲ ਹੀ ਮੈਂ ਇਹਨਾਂ ਕੋਲ 6 ਵਜੇ ਦੇ ਪਹੁੰਚ ਗਿਆ ਸੀ ਤੁਹਾਡੇ ਕੋਲ, ਨਾਲ ਮੁਲਾਜ਼ਮ ਖੜੇ ਨੇ। ਜਿੱਦਾਂ ਹੀ ਮੈਨੂੰ ਜੇ ਜਾਣਕਾਰੀ ਮੇਰੀ, ਮੈਂ ਕਿਹੜਾ ਇੰਟੈਂਸ਼ਨਲੀ ਆਪਾਂ ਸੋਚ ਕੇ ਚੱਲਦੇ ਹਾਂ ਜੀ ਕਿ ਆਹ ਚੀਜ਼ ਹਣੇ, ਕਿਉਂਕਿ 1:30 ਵਜੇ ਤੱਕ ਮੈਂ ਫੋਨ ਦੇ ਉੱਤੇ ਹੀ ਸੀ, ਮੈਂ ਇਹਨਾਂ ਨਾਲ ਕੰਟੈਕਟ ਸੀ ਕੰਟੀਨਿਊਸਲੀ।
ਕਿ ਅਗਰ ਇਹ ਬੰਦਾ ਮਰ ਜਾਂਦਾ, ਜਿਹੜੇ ਬੰਦੇ ਦਾਤ ਮਾਰੇ ਨੇ, ਅਗਰ ਉਹ ਮਰ ਜਾਂਦਾ।
ਇਹਦੇ ਦਾਤ ਨਹੀਂ ਮਾਰੇ, ਪਹਿਲੀ ਗੱਲ ਤਾਂ।
ਇਹਦੇ ਨਹੀਂ, ਉਹ ਸਰਦਾਰ ਜੀ ਦੇ ਦਾਤ ਮਾਰੇ ਜਿਨ੍ਹਾਂ ਦੇ,
ਉਹਨਾਂ ਦੇ ਦਾਤ ਵੱਜੇ ਨੇ, ਪੁੱਠੇ ਦਾਤ ਵੱਜੇ ਨੇ। ਜਿੱਦਾਂ ਮੈਨੂੰ ਜਾਣਕਾਰੀ ਮਿਲੀ, ਠੀਕ ਹੈ, ਮੈਂ ਨਾਲ ਦੀ ਨਾਲ ਪਹੁੰਚ ਗਿਆ। ਜੇ ਮੈਨੂੰ 3 ਵਜੇ ਪਤਾ ਲੱਗ ਜਾਂਦਾ ਕਿ ਹਾਂ ਵੀ ਫੋਨ ਆ ਰਿਹਾ, ਕਈ ਵਾਰੀ ਆਪਾਂ ਨੂੰ ਨਹੀਂ ਪਤਾ ਲੱਗਦਾ ਫੋਨ ਆਇਆ ਦਾ, ਉਸ ਟਾਈਮ ਕੱਲੀ ਇਹਨਾਂ ਦੀ ਕਾਲਸ ਨਹੀਂ ਆਈਆਂ ਸੀ, ਹੋਰ ਵੀ ਕੰਜ਼ਿਊਮਰਸ ਦੀ ਕਾਲਸ ਆਈਆਂ ਸੀ।
ਕਈ ਮਿਸ ਕਾਲ ਸੀਗੀਆਂ।
ਲੇਕਿਨ ਮੈਂ ਇੱਕ ਚੀਜ਼ ਚਾਹੁੰਦਾ ਵਾਂ ਕਿ ਤੁਸੀਂ ਸੇਫਟੀ ਇੱਕ ਮੁਹੱਈਆ ਜ਼ਰੂਰ ਕਰਾਓ ਤਾਂ ਕਿ ਸੇਫਟੀ ਇਹਨਾਂ ਦੀ ਹੋ ਜੇ, ਕਿ ਇਹਨਾਂ ਨੂੰ ਪਤਾ ਲੱਗੇ ਕਿ ਸਾਡਾ ਵੀ ਐਕਸੀਅਨ ਤੇ ਸਾਡਾ ਵੀ ਐਸਡੀਓ ਸਾਡੀ ਜਾਨ ਸੇਫ ਸਮਝਦਾ ਹੈ।
ਜਿੱਦਾਂ ਹੀ ਮੈਨੂੰ ਪਤਾ ਲੱਗਿਆ, ਮੁੰਡੇ ਨਾਲ ਖੜੇ ਨੇ, ਜਤਨ ਤੁਸੀਂ ਨਾਲ ਹੀ ਸੀਗੇ, ਸਵੇਰ ਮੈਂ ਨਾਲ ਦੀ ਨਾਲ ਤੁਹਾਡੇ ਕੋਲ ਆ ਗਿਆ, ਕੀ ਪ੍ਰੋਬਲਮ ਆ ਗਈ? ਠੀਕ ਹੈ, ਇਹਨਾਂ ਨੇ ਮੈਨੂੰ ਦੱਸਿਆ ਆਹ ਚੀਜ਼ ਹੋ ਗਈ ਹੈ। ਠੀਕ ਹੈ ਨਾ, ਮੈਂ ਨਹਾਇਆ, ਜਿਸ ਤਰ੍ਹਾਂ ਸੀਗਾ, ਜਿਸ ਹਾਲਤ 'ਚ ਸੀਗਾ, ਉਸੇ ਹਾਲਤ 'ਚ ਉੱਠ ਕੇ ਆ ਗਿਆ ਕਿ ਕੀ ਹੋ ਗਿਆ, ਪਹਿਲਾਂ ਮੈਂ ਆਪਣੇ ਜਾ ਕੇ ਬੰਦਿਆਂ ਨੂੰ ਦੇਖਾਂ। ਠੀਕ ਹੈ ਨਾ ਜੀ? ਜੇ ਰਾਤ ਨੂੰ ਕਈ ਵਾਰ ਮੈਂ 2-2 3-3 ਵਜੇ ਰਾਤ ਨੂੰ ਆਉਣਾ ਇਹਨਾਂ ਦੇ ਕੋਲ, ਪਰਸੋਂ ਰਾਤ।
ਕਾਈਂਡਲੀ ਸਰ, ਇੱਕ ਰਿਕੁਐਸਟ ਹੈ ਸਾਡੇ ਵੱਲੋਂ ਵੀ ਕਿ ਮੁਲਾਜ਼ਮ ਨਾ ਹੋਣ ਤਾਂ ਤੁਸੀਂ ਵੀ ਨਹੀਂ ਹੋਵੋਗੇ, ਤੁਸੀਂ ਨਾ ਹੋਵੋ ਤਾਂ ਉੱਤੇ ਚੇਅਰਮੈਨ ਵੀ ਨਹੀਂ ਹੋਵੇਗਾ, ਉੱਤੇ ਬਿਜਲੀ ਬੋਰਡ ਦਾ ਮੰਤਰੀ ਵੀ ਨਹੀਂ ਹੋਊਗਾ। ਛੋਟੀ ਜਿਹੀ ਗੱਲ ਹੈ, ਅਗਰ ਇਹ ਮਹਿਕਮਾ ਹੀ ਨਾ ਹੋਵੇ, ਇਸ ਮਹਿਕਮੇ ਦੀ ਇੱਕ ਸ਼ੁਰੂਆਤ ਕਰ ਦਿਓ ਸਰ ਛੋਟੀ ਜਿਹੀ, ਜਾਂ ਜੰਗ ਹੀ ਸ਼ੁਰੂ ਕਰ ਲਓ ਕਿ ਇਹਨਾਂ ਦੀ ਸੇਫਟੀ ਵਾਸਤੇ ਇੱਕ ਮੁਹਿੰਮ ਹੀ ਸ਼ੁਰੂ ਕਰ ਲਓ।
ਜੀ, ਅਸੀਂ ਲੈਟਰ ਲਿਖ ਕੇ ਦੇ ਰਹੇ ਹਾਂ ਕਿ ਸਾਨੂੰ ਇੱਥੇ ਇੱਕ ਸਿਕਿਉਰਿਟੀ ਦਾ ਕੋਈ ਮੁਲਾਜ਼ਮ ਪੱਕਾ ਲਗਾ ਦਿੱਤਾ ਜਾਵੇ ਕਿ ਜਿਹਦੇ ਨਾਲ ਜਿਹੜੇ ਬੰਦੇ ਆਪਣੇ ਰਾਤ ਨੂੰ ਡਿਊਟੀ ਕਰਦੇ ਨੇ ਸਪੈਸ਼ਲੀ, ਕਿ ਉਹਨਾਂ ਦੀ ਸੇਫਟੀ ਹੋ ਸਕੇ। ਉਸ ਮੁਤਾਬਕ ਵੀ ਅਸੀਂ ਕਾਰਵਾਈ ਆਰੰਭੀ ਹੈਗੀ ਹੈ।
ਚਲੋ, ਬਹੁਤ ਬਹੁਤ ਸ਼ੁਕਰੀਆ। ਇੱਕ ਆਸ਼ਵਾਸਨ ਜ਼ਰੂਰ ਦੇ ਦਿੱਤਾ ਗਿਆ ਹੈ ਕਿ ਇੱਕ ਮਹਿਕਮੇ ਵੱਲੋਂ ਲੈਟਰ ਲਿਖੀ ਜਾਏਗੀ, ਇੱਕ ਮੁਲਾਜ਼ਮ ਦੀ ਡਿਊਟੀ ਤੈਨਾਤ ਕਰਵਾਈ ਜਾਏਗੀ ਤਾਂ ਕਿ ਕੋਈ ਵੀ ਲਾਈਨਮੈਨ ਜਿਹੜਾ ਜਾਂਦਾ ਤੇ ਉਹਦੀ ਸੁਰੱਖਿਆ ਯਕੀਨੀ ਬਣਾਈ ਜਾਵੇ। Ludhiana ਤੋਂ ਕੈਮਰਾਮੈਨ ਧਰਮੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.